ਸੱਚਖਾਨ ਦੇ ਨਾਲ ਵਾਲੇ ਕਮਰੇ ਚ ਇਹਨੇ ਆਪਦਾ ਬੈੱਡ ਲਾ ਰੱਖਿਆ ਪਰਸਨਲ ਤੇ ਦਰਵਾਜ ਜਿਹੜਾ ਪੋਰਾ ਸਾਹ ਵਾ ਪੋਰਾ ਸਾਹ ਦੇ ਵਿੱਚ ਇਹਨੇ ਆਪਦਾ ਮਤਲਬ ਪਰਸਨਲ ਆਸਣ ਲਾਇਆ ਹੋਇਆ ਜਿਹੜੇ ਇਹਦੇ ਜਿਹੜੇ ਬੈੱਡਾਂ ਤੇ ਸੌ ਰਹੇ ਸੀ ਉਹ ਬੈੱਡਾਂ ਦੇ ਵਿੱਚੋਂ ਗੁਟਕਾ ਸਾਹਿਬ ਵੀ ਨਿਕਲੇ ਨੇ ਜੀ ਚੱਪਲਾਂ ਵੀ ਨਿਕਲੀਆਂ ਨੇ ਸਾਡਾ ਮਾਰਨ ਹੋ ਗਿਆ ਜੀ ਅੰਦਰ ਜਾ ਕੇ ਸਾਨੂੰ ਪਤਾ ਨਹੀਂ ਸੀ ਅਗਰ ਸਾਨੂੰ ਇਹ ਗੱਲਾਂ ਪਹਿਲਾਂ ਪਤਾ ਹੁੰਦੀ ਉਦੋਂ ਤੱਕ ਉਹਨੂੰ ਪੁਲਿਸ ਨੇ ਪਛੜੀ ਕੇ ਲੈ ਲਿਆ ਸਾਡੇ ਕੋਲੇ ਜੀ ਕਈ ਦਿਨਾਂ ਤੋਂ ਇਹਨਾਂ ਦੀਆਂ ਕੰਪਲੀਟ ਆ ਰਹੀਆਂ ਤੀਆਂ ਤੇ ਅੱਜ ਵੀ ਅਸੀਂ ਇਹਦੇ ਨਾਲ ਗੱਲੇ ਕਰਨ ਆਏ ਤੇ ਸਾਨੂੰ ਗੁੜਕਾ ਸਾਹਿਬ ਬਾਰੇ ਨਹੀਂ ਪਤਾ ਸੀ ਵੀ ਇਹਨੇ ਬਹੁਤ ਜ਼ਿਆਦਾ ਬੇਅਦਬੀ ਕਰ ਰੱਖੀ ਅੰਦਰ ਅਸੀਂ ਗੱਲ ਕਰਨਾ ਇਹ ਸੰਗਾਂ ਨੇ ਹੱਥੀ ਪੈ ਗਿਆ ਸੀ ਕਿ ਵੀ ਗੱਲ ਕੀ ਆ ਤੂੰ ਅੰਦਰ ਕਿਉਂ ਨਹੀਂ ਜਾਣ ਦੇ ਰਿਆ ਤੇ ਜਦੋਂ ਅੰਦਰ ਗਏ ਸੱਚਖੰਡ ਦੇ ਲਵੇ ਚੱਪਣਾ ਨਾਲ ਇਹਦੇ ਕਮਰੇ 'ਚ ਸੱਚਖੰਡ ਦੇ ਨਾਲ ਵਾਲੇ ਕਮਰੇ 'ਚ ਇਹਨੇ ਆਪਦਾ ਬੈੱਡ ਲਾ ਰੱਖਿਆ ਪਰਸਨਲ ਤੇ ਦਰਵਾਜਾ ਜਿਹੜਾ ਪੋਰਾ ਸਾਹਿਬ ਆ ਪੋਰਾ ਸਾਹਿਬ ਦੇ ਵਿੱਚ ਇਹਨੇ ਆਪਦਾ ਮਤਲਬ ਪਰਸਨਲ ਆਸਣ ਲਾਇਆ ਹੋਇਆ ਸੱਚਖੰਡ ਦੇ ਵਿੱਚ ਕੋਈ ਵੀ ਏਸੀ ਨਹੀਂ ਹੈਗਾ ਜੀ ਕੋਈ ਵੀ ਪੱਖਾ ਨਹੀਂ ਹੈਗਾ ਬਿਲਕੁਲ ਨਹੀਂ ਹੈਗਾ ਕੁਝ ਵੀ ਉਹਦੀਆਂ ਵਿੰਡੋਆਂ ਵੀ ਬੰਦ ਕਰੀਆਂ ਹੋਈਆਂ ਨੇ ਉਸ ਤੋਂ ਬਾਅਦ ਜਿਹੜੇ ਇਹਦੇ ਜਿਹੜ ਉਹ ਬੈਡਾਂ ਦੇ ਵਿੱਚੋਂ ਗੁਟਕਾ ਸਾਹਿਬ ਵੀ ਨਿਕਲੇ ਨੇ ਜੀ ਚੱਪਲਾਂ ਵੀ ਨਿਕਲੀਆਂ ਨੇ ਉਹ ਸਾਡੇ ਕੋਲ ਵੀਡੀਓ ਹੈਗੀਆਂ ਨੇ ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਤਾਂ ਮੇਰਾ ਨੰਬਰ ਲੈ ਲਓ ਮੈਂ ਬਾਅਦ ਚੋ ਪਾ ਦੂੰਗਾ। ਉਹ ਲੱਗਦਾ ਕਿ ਬ੍ਰਿਆਦਾਪਣ ਕੀਤੀ ਗਿਆ ਬਹੁਤ ਜ਼ਿਆਦਾ ਸਾਡਾ ਮਰਨ ਹੋ ਗਿਆ ਜੀ ਅੰਦਰ ਜਾ ਕੇ ਸਾਨੂੰ ਪਤਾ ਨਹੀਂ ਸੀ ਅਗਰ ਸਾਨੂੰ ਇਹ ਗੱਲਾਂ ਪਹਿਲਾਂ ਪਤਾ ਹੁੰਦੀ ਉਦੋਂ ਤੱਕ ਉਹਨੂੰ ਪੁਲਿਸ ਨੇ ਕਸਟਡੀ 'ਚ ਲੈ ਲਿਆ ਤਾ ਉਹਦੇ ਅਸੀਂ ਥੋੜੀ ਬਹੁਤ ਜੁੱਤੀ ਵੀ ਫੇਰਦੇ ਚਲੋ ਬਚਤ ਰਹਿ ਗਈ ਉਹਦੇ ਹੱਥ ਨਹੀਂ ਫਿਰਿਆ ਸਿੰਘਾਂ ਤੋਂ ਕਿਉਂਕਿ ਉਦੋਂ ਤੱਕ ਪ੍ਰਸ਼ਾਸਨ ਪਹੁੰਚ ਗਿਆ ਪ੍ਰਸ਼ਾਸਨ ਨੇ ਉਹਨੂੰ ਆਪਣੇ ਸਭ ਤੋਂ ਬਚਾ ਲਿਆ ਚਲੋ ਨਹੀਂ ਉਹ ਕਰ ਹਾਂਜੀ ਆਜੀਪੀਸੀ ਵੀ ਆਈ ਆ ਇਹ ਗਿਆਨੀ ਛੇਰ ਸਿੰਘ ਉਹਨਾਂ ਨੇ ਗਿਆਨੀ ਪ੍ਰਿਤਪਾਲ ਸਿੰਘ ਉਹਨਾਂ ਨੇ ਭੇਜੀ ਆ ਜੀ ਹਾਂਜੀ ਇਹ ਇਹਨਾਂ ਦਾ ਸਾਰਿਆਂ ਦਾ ਸਹਿਯੋਗ ਹੈ ਜੀ ਨਾਲ ਤੇ ਬਾਬਾ ਮੇਜਰ ਸਿੰਘ ਛੋਡੀ ਉਹਨਾਂ ਦਾ ਮਤਲਬ ਥੋੜੀ ਥੋੜੀ ਦੇਰ ਬਾਅਦ ਫੋਨ ਆ ਰਿਹਾ ਗੱਲਬਾਤ ਹੋ ਰਹੀ ਆ ਉਹਨਾਂ ਨਾਲ ਇਹ ਉਰੋ ਮੇਰੇ ਖਿਆਲ ਪੰਜ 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 ਉੱਪਰ ਤੇ ਇੱਕ ਥੱਲੇ ਦੀ 6 ਸਰੂਪ ਤੇ ਤੇ 200 ਤੋਂ 300 ਪਲੱਸ ਨਿਤਨੇਮ ਦੀਆਂ ਪੋਥੀਆਂ ਦੀਆਂ ਜੀ 100 ਤੋਂ 100 ਤੋਂ ਪਲੱਸ ਪੋਥੀ ਅਮਰਦਾਣੀ ਦੀਆਂ ਦੀਆਂ ਜੀ ਸੋ ਖੁਣੀ ਸਾਹਿਬ ਤਾਂ ਇਹ ਵੀ ਮੇਰੇ ਖਿਆਲ ਵਿੱਚ 100 ਤੋਂ ਪਲੱਸ ਹੈਗੀਆਂ ਇਤੀਆਂ ਵੀ ਟੋਟਲ 300 400 ਪੋਥੀ ਤਾਂ ਪੋਥੀ ਸਾਹਿਬੇ ਤੀ ਤੇ ਘੱਟੋ ਘਾਟੇ 150 ਦੇ 100 ਦੇ ਕਰੀਬ ਭਾਗ ਨੇ ਜੀ ਕੋਈ ਦਸਮ ਦਾ ਭਾਗ ਆ ਕੋਈ ਪਹਿਲੀ ਪੋਥੀ ਆ ਮਹਾਰਾਜ ਦਾ ਕੋਈ ਦੂਸਰੀ ਦੂਸਰੀ ਪੋਥੀ ਆ ਮਹਾਰਾਜੀ ਹਾਂ ਹੁਣ ਇਹਦੇ ਤੇ ਪਰਚਾ 295 A ਦਾ ਲਵਾਵਾਂਗੇ ਜਿੰਨੀ ਵੀ ਕਾਰਵਾਈ ਹੋ ਸਕੇ ਪੂਰੀ ਠੋਕੇ ਕਰਾਂਗੇ ਬਾਕੀ ਜਿਵੇਂ ਬਾਬਿਆਂ ਦਾ ਹੁਕਮ ਆਇਆ ਹਾਂਜੀ ਸਰੂਪ ਸਾਰੇ ਐ ਜੀਪੀਐਸ ਦੇ ਅੰਡਰ ਆ ਗਏ ਪੋਥੀ ਸਾਹਿਬ ਸਾਰੀ ਐ ਜੀਪੀਐਸ ਦੇ ਅੰਡਰ ਆ ਗਈ ਤੇ ਸੰਗਤ ਨੂੰ ਕੀ ਫੀਲ ਕਰਨਾ ਹੈ ਸੰਗਤ ਨੂੰ ਅਪੀਲ ਇਹ ਕਰਨੀ ਚਾਹੁੰਦਾ ਵੀ ਆਪਣੇ ਆਪਣੇ ਗੁਰੂ ਘਰਾਂ 'ਚ ਜਿੱਥੇ ਵੀ ਜਿਹੜੇ ਵੀ ਏਰੀਆ ਦੇ ਵਿੱਚ ਤੁਸੀਂ ਗੁਰੂ ਘਰਾਂ 'ਚ ਵਿਚਰਦੇ ਹੋ ਘਟੋ ਘਟ ਸੱਚਖੰਡ ਸਾਹਿਬ ਤੇ ਮਹਾਰਾ ਦੇ ਆਸਣਾਂ ਮਹਾਰਾ ਦੇ ਵਸਤਰ ਤੁਸੀਂ ਆਪ ਸੇਵਾ ਕਰ ਸਕਦੇ ਹੋ ਇਹ ਕੋਈ ਰਕਸ਼ਸ਼ ਨਹੀਂ ਵੀ ਖਾ ਜਾਣਗੇ ਇਹ ਅੰਦਰ ਵੜਨੇ ਨਹੀਂ ਦਿੰਦਾ ਦੀ ਕਿਸੇ ਨੂੰ ਸੰਗਤ ਦੇ ਬੰਦੇ ਨੂੰ ਤੁਸੀਂ ਆਪ ਦਾ ਆਪ ਪਹਿਰਾ ਦਿਓ ਸਾਰੀ ਸੰਗਤ ਨੂੰ ਬੇਨਤੀ ਹੈ ਇਲਾਕੇ ਨਿਵਾਸੀਆਂ ਦੀ ਲਵੇ ਲਵੇ ਨਹੀਂ ਵੀ ਸਾਰੇ ਆਪਣੇ ਆਪਣੇ ਏਰੀਆ ਦੇ ਵਿੱਚ ਇਹ ਚੀਜ਼ ਜਿੱਥੇ ਵੀ ਹੁੰਦੀ ਆ ਮੇਰਾ ਨੰਬਰ ਆ 9653700602 9653700602 ਸਾਡੇ ਨਾਲ ਕੰਟੈਕਟ ਕਰੋ